ਪਿੰਡ ਮੇਰਾ ਢੰਗਰਾਲੀ, ਨੇੜੇ ਸ਼ਹਿਰ kurali, ਜਿਸ ਦੇ ਬਾਰੇ ਪ੍ਰਚਲਿਤ ਹੈ, ਚਿੱਤ ਮੇਰਾ ਕੁਰਾਲੀ, ਮੈਂ ਕਿੱਥੇ ਆਣ ਬਹਾਲੀ। ਆਓ, ਜਿਸ ਥਾਂ ਦੇ ਉੱਤੇ ਮੇਰਾ ਚਿੱਤ ਅੱਜ ਤੁਹਾਨੂੰ ਲਿਜਾਣ ਦੇ ਲਈ ਕਰਦਾ ਹੈ, ਉਹ ਹਨ ਪਿੰਡ ਢੰਗਰਾਲੀ ਦੇ ਕਈ ਸਦੀਆਂ ਪੁਰਾਣੇ ਬੋਹੜ ਦੇ ਦਰਖਤਾਂ ਬਾਰੇ ਜਾਣਕਾਰੀ ਲੈਣੀ। ਪੰਜਾਬੀ ਸੱਭਿਆਚਾਰ ਦੇ ਵਿੱਚ ਬੋਹੜ ਦਰਖਤ ਦੀ ਬੜੀ ਅਹਿਮ ਤੇ ਬਹੁਤ ਹੀ ਸਤਿਕਾਰ ਤੇ ਪ੍ਰਚਲਿਤ ਥਾਂ ਹੈ। ਜਿਵੇਂ ਗੀਤਾਂ ਦੇ ਵਿੱਚ ਆਉਂਦਾ ਹੈ, ਇੱਕ ਮਾਂ ਬੋਹੜ ਦੀ ਛਾਂ, ਰੱਬ ਦਾ ਨਾਂ, ਸਹਾਰੇ ਇੱਕੋ ਜਿਹੇ। ਇਸ ਤੋਂ ਬਿਨਾਂ ਆਉਂਦਾ ਹੈ, ਕਿਸੇ ਆਖਿਆ ਮਾਂ ਤਾਂ ਜੱਗ ਤੇ ਰੱਬ ਦਾ ਦੂਜਾ ਨਾਂ ਹੁੰਦੀ ਏ, ਕਿਸੇ ਆਖਿਆ ਮਾਂ ਤਾਂ ਬੋਹੜ ਦੀ ਠੰਡੀ ਛਾਂ ਹੁੰਦੀ ਏ। ਇਸੇ ਤਰ੍ਹਾਂ ਜਿਹੜੇ ਸਾਡੇ ਹੋਰ ਬਹੁਤ ਸਾਰੇ ਪੱਖਾਂ ਦੇ ਵਿੱਚ ਕੋਈ ਵੱਡੀ ਉਮਰ ਦਾ ਹੋ ਜਵੇ, ਕੋਈ ਲਿਖਾਰੀ, ਕੋਈ ਰਾਜਨੀਤਿਕ, ਕੋਈ ਹੋਰ ਕਿਸੇ ਵੀ ਖੇਤਰ ਦਾ, ਆਪਣੇ ਖੇਤਰ ਦੇ ਵਿੱਚ ਲੰਮਾ ਸਮਾਂ ਬਹੁਤ ਉੱਚੀ ਥਾਂ ਦੇ ਉੱਤੇ, ਸਤਿਕਾਰਤ ਥਾਂ ਤੇ ਟਿਕਿਆ ਰਹੇ, ਆਪਾਂ ਉਸ ਨੂੰ ਉਸ ਖੇਤਰ ਦਾ ਬਾਬਾ ਬੋਹੜ ਕਹਿੰਦੇ ਹਾਂ। ਰਾਜਨੀਤੀ ਦੇ ਬਾਬਾ ਬੋਹੜ ਹੁੰਦੇ ਆ। ਇਸ ਤਰ੍ਹਾਂ ਹੋਰ ਬੋਹੜ ਹੁੰਦੇ ਜਿਹੜੇ ਆਪੋ ਆਪਣੇ ਖੇਤਰ ਦੇ ਹੁੰਦੇ ਆ। ਇਹ ਪਿੰਡ ਢੰਗਰਾਲੀ ਦੇ ਟੋਭੇ ਦੇ ਉੱਤੇ ਖੜੇ ਦੋ ਬੋਹੜ ਦੇ ਰੁੱਖ ਬਹੁਤ ਪੁਰਾਣੇ ਨੇ, ਜਿਨ੍ਹਾਂ ਦੀ ਉਮਰ ਘੱਟੋ ਘੱਟ 150 ਸਾਲ ਹੈ ਤੇ ਇਹ 300 ਸਾਲ ਪੁਰਾਣੇ ਵੀ ਹੋ ਸਕਦੇ ਹਨ। ਨੱਥਮਲਪੁਰ ਵਾਲੇ ਬਾਬਾ ਜੀ 1883 ਈਸਵੀ ਦੇ ਵਿੱਚ ਪੈਦਾ ਹੋਏ ਤੇ ਇਹਨਾਂ ਬੋਹੜਾਂ ਦੇ ਥੱਲੇ ਚਾਂਗਲੀ ਪਿੰਡ ਮਾਲਵੇ ਦੀ ਧਰਤੀ ਤੋਂ ਸਾਧੂਆਂ ਦੀ ਇੱਕ ਮੰਡਲੀ ਹਾਥੀਆਂ ਦੇ ਉੱਤੇ ਆ ਕੇ ਇੱਥੇ ਪ੍ਰਚਾਰ ਧਰਮ ਦਾ ਕਰਿਆ ਕਰਦੀ ਸੀ ਤੇ ਨੱਥਮਲਪੁਰ ਵਾਲੇ ਬਾਬਾ ਜੀ ਉਹਨਾਂ ਦੀ ਸੰਗਤ ਕਰਨ ਦੇ ਲਈ ਇੱਥੇ ਆਇਆ ਕਰਦੇ ਸਨ। ਇਸ ਕਰਕੇ ਇਹਨਾਂ ਦੀ ਮਿਆਦ ਇਸ ਘਟਨਾ ਤੋਂ 150 ਸਾਲ ਪੁਰਾਣੀ ਤੈਅ ਹੁੰਦੀ ਹੈ। ਤੇ ਮੇਰੇ ਪਿੰਡ ਦੇ ਜਿੰਨੇ ਵੀ ਬਜ਼ੁਰਗ ਨੇ ਇਸ ਸਮੇਂ 85 ਤੇ 90 ਸਾਲ ਦੇ, ਉਹਨਾਂ ਨੇ ਇਸੋ ਹਾਲਤ ਦੇ ਵਿੱਚ ਇਹਨਾਂ ਨੂੰ ਟੋਭੇ ਦੇ ਕੰਢੇ ਦੇ ਉੱਤੇ ਹੀ ਦੇਖਿਆ। ਪਿੰਡ ਢੰਗਰਾਲੀ 400 ਸਾਲ ਪੁਰਾਣਾ ਵਸਾਇਆ ਗਿਆ ਤੇ ਇਸ ਦੀ ਜਿਹੜੀ ਪੁਰਾਣੀ ਵਸੋਂ ਹੈ, ਉਹ ਆਮ ਧਰਤੀ ਪੱਧਰ ਤੋਂ 4 ਫੁੱਟ ਤੋਂ ਲੈ ਕੇ 6 ਫੁੱਟ ਤੱਕ ਉੱਚੀ ਹੈ। ਕਿਤੇ 4 ਫੁੱਟ ਪਿੰਡ ਉੱਚਾ ਹੈ, ਕਿਤੇ 6 ਫੁੱਟ ਉੱਚਾ ਹੈ।
ਭਾਵ ਜਦੋਂ ਇਹ ਪਿੰਡ ਤਾਂ 400 ਸਾਲ ਪਹਿਲਾਂ ਵਸਿਆ, ਪਰ ਜਦੋਂ ਇਹਦਾ ਵਾਧਾ ਹੋਇਆ, ਵਸੋਂ ਵਧੀ, ਤੇ ਉਦੋਂ ਇਹ ਧਰਤੀ ਪੁੱਟ ਕੇ ਇਹ ਟੋਭਾ ਬਣਿਆ ਤੇ ਪਿੰਡ ਨੂੰ ਉੱਚਾ ਕੀਤਾ ਗਿਆ। ਤਾਂ ਜੇ ਇਹ ਮੰਨ ਲਿਆ ਜਾਵੇ ਵੀ ਇਹ ਇਸ ਪਿੰਡ ਦਾ ਵਿਸਤਾਰ ਇਸ ਦੇ ਮੁੱਢ ਤੋਂ 100 ਸਾਲ ਬਾਅਦ ਹੋਇਆ, ਤਾਂ ਇਹ ਬੋਹੜ ਦੇ ਦਰਖਤ ਹੈ ਜਿਹੜੇ, ਇਹ 300 ਸਾਲ ਪੁਰਾਣੇ ਬਣ ਜਾਂਦੇ ਆ। ਇਹਨਾਂ ਬੋਹੜ ਦੇ ਦਰਖਤਾਂ ਦੀ ਹਾਲਤ ਹੈ ਜਿਹੜੀ ਜੜ੍ਹਾਂ ਦੀ, ਉਹ ਬੜੀ ਖਦਸ਼ਾ। ਦੇਖੋ ਤੁਸੀਂ, ਇਹ ਟੋਭੇ ਦੇ ਵੱਲ ਟੇਢੇ ਹੋਏ ਹੋਏ ਨੇ, ਜੜ੍ਹਾਂ ਉੱਪਰ ਹਨ, ਪਰ ਬਹੁਤਾ ਜ਼ਿਆਦਾ ਡੂੰਘੀਆਂ ਜੜ੍ਹਾਂ ਹੋਣ ਕਰਕੇ ਇਹ ਡਿੱਗੇ ਨਹੀਂ। ਤੇ ਇਹਨਾਂ ਨੂੰ ਦੇਖ ਸਕਦੇ ਹੋ ਤੁਸੀਂ ਵੀ ਇਹਨਾਂ ਦੀਆਂ ਜੜ੍ਹਾਂ ਉਖੜੀਆਂ ਹੋਈਆਂ ਹਨ, ਪਰ ਜ਼ਿਆਦਾ ਡੂੰਘੀਆਂ ਹੋਣ ਕਰਕੇ ਇਹ ਡਿੱਗੇ ਨਹੀਂ ਟੋਭੇ ਦੇ ਵਿੱਚ। ਇਸ ਦੀ ਜਿਹੜੀ ਟੋਭੇ ਵਾਲੇ ਪਾਸੇ ਮਿੱਟੀ ਲਾਉਣ ਦੀ ਤਿੰਨ ਵਾਰ ਕਾਰ ਸੇਵਾ ਹੋ ਚੁੱਕੀ ਹੈ। ਪੰਡਤ ਸੁਰਿੰਦਰ ਸਿੰਘ ਛਿੰਦਾ ਨੇ ਇੱਕ ਵਾਰ ਲਵਾਈ ਤੇ ਦੂਜੀ ਵਾਰ 93 ਦੇ ਕਰੀਬ, 93 ਦੇ ਵਿੱਚ ਯੂਥ ਵੈਲਫੇਅਰ ਕਲੱਬ ਦੇ ਵੱਲੋਂ ਇਹਨਾਂ ਦੇ ਜੜ੍ਹਾਂ ਦੇ ਹੇਠਾਂ ਮਿੱਟੀ ਲਾਈ ਗਈ, ਇੱਕ ਵਾਰ ਬਾਅਦ ਦੇ ਵਿੱਚ ਲਾਈ ਗਈ। ਪਰ ਹੁਣ ਇਸ ਦਾ ਪਾਣੀ ਇਹਨਾਂ ਦਾ ਕਦੇ ਨਹੀਂ ਸੁੱਕਦਾ, ਇਸ ਕਰਕੇ ਇਹਨਾਂ ਦੇ ਡਿੱਗਣ ਦਾ ਖਦਸ਼ਾ ਹੈ। ਸੋ ਨਗਰ ਨਿਵਾਸੀਆਂ ਨੂੰ ਇਹ 300 ਸਾਲ ਆਪਣੀ ਪੁਰਾਣੀ ਵਿਰਾਸਤ ਹੈ ਜਿਹੜੀ, ਪੰਜਾਬ ਦਾ ਜਿਹੜਾ ਵਿਰਸਾ ਹੈ, ਪਿੰਡ ਦਾ ਜਿਹੜਾ ਵਿਰਸਾ ਹੈ, ਪਿੰਡ ਦਾ ਜਿਹੜਾ ਸੱਭਿਆਚਾਰ ਹੈ, ਇੱਕ ਮਾਂ, ਰੱਬ ਦਾ ਨਾਂ, ਬੋਹੜ ਦੀ ਛਾਂ, ਸਹਾਰੇ ਇੱਕੋ ਜਿਹੇ, ਇਹਨਾਂ ਨੂੰ ਬਚਾ ਕੇ ਰੱਖਣਾ ਚਾਹੀਦਾ ਹੈ, ਯਤਨ ਕਰਨੇ ਚਾਹੀਦੇ ਹਨ। ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਵਿਰਾਸਤਾਂ ਨੇ ਇੱਕ ਦੁਰਲੱਭ ਵਿਰਾਸਤਾਂ ਬਣ ਜਾਣਾ ਹੈ, ਜਿਨ੍ਹਾਂ ਨੂੰ ਦੇਖਣ ਦੇ ਲਈ ਦੂਰ ਦੁਰਾਡੇ ਤੇ ਦੇਸਾਂ ਵਿਦੇਸਾਂ ਤੋਂ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਆਇਆ ਕਰਨਗੀਆਂ। ਇਹਨਾਂ ਦੇ ਇੱਕ ਪਾਸੇ ਇੱਕ ਆਹ ਪਿੱਪਲ ਦਾ ਦਰਖਤ ਹੈ, ਇਹਦੀ ਵੀ ਉਮਰ ਹੁਣ 80-85 ਸਾਲ ਦੀ ਹੋ ਗਈ ਹੈ। ਇਸ ਵਿਰਾਸਤ ਨੂੰ ਆਓ ਬਚਾਉਣ ਦਾ ਯਤਨ ਕਰੀਏ।